ਓਏ
ਓਏ ਮਾਲੇ, ਓਏ ਮੈਂ ਸੁਣਿਆ ਥਾ ਮਾਲ ਖੰਡੀ ਖੜੀ ਹੈ ਬਲਾ।
ਓਏ ਕਿਹੜਾ ਮਾਲ ਵੇ? ਓਏ ਮੈਂ ਮਾਲ ਸਾਲ ਸਾਰਾ ਵੇਚ ਛੋੜੇ।
ਓਏ ਕਿਉਂ ਮੈਂ ਛੜੇ ਮੈਂ ਖਾਵਣ ਲਈ।
ਓਏ ਬਸ ਮੇਰੇ ਕੋਲ ਪੈਸੇ ਨੇ, ਪੈਸੇ।
ਪੈਸੇ ਹੈ ਨਾ?
ਹਾਂ।
ਮੈਂ ਐਸੇ ਦੇ ਗਿਨਾ ਕਿਵੇਂ ਤੇਰੇ ਕੋਲ ਪੈਸੇ ਦੀ ਚੋਰ ਮਾਲ ਸਾਰਾ ਵੇਚ ਛੋੜੀ।
ਓਏ ਓਏ ਸੇਠ, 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 ਤੂੰ ਆਵੇਂ।
ਮੈਂ ਗਰੀਬ ਮੈਂ ਸਾਰਾ ਕੁਝ ਡਿੱਠੇ ਤੇਰਾ।
ਸੇਠ, ਮੈਂ ਪੈਸੇ ਦੇ, ਬਸ ਬਸ ਬਸ।
ਯਾਰ ਦੋਸਤ ਦੀ ਕਾਰਡ, ਸ਼ਾਦੀ ਦਾ ਕਾਰਡ ਵੀ ਆ ਗਏ। ਸ਼ਾਦੀ ਵੀ ਲਾਹੌਰ ਹੈ, ਨੇੜੇ ਤੇੜੇ ਵੀ ਕਹਿਣੀ। ਮੇਰਾ ਮਾਲ ਵੀ ਚੰਗਾ ਭਲਾ ਹੈ। ਅੱਲਾ ਸਈਆਂ ਕੋਈ ਕੰਮ ਕਾਰ ਵਾਲਾ ਬੇਲੀ ਦੇਵੇਂ ਆ, ਜਿਹੜਾ ਪਿੱਛੋਂ ਮੇਰੇ ਮਾਲ ਦੀ ਹਿਫਾਜ਼ਤ ਕਰੇ, ਘਰ ਦੀ ਵੀ ਹਿਫਾਜ਼ਤ ਕਰੇ। ਮਾਸ਼ਾਅੱਲਾ ਕੋਠੀ ਖੜੀ ਹੈ, ਬਾਕੀ ਬਾਲ ਤਾਂ ਉਵੇਂ ਸ਼ਹਿਰ ਹਨ, ਮੈਂ ਇੱਥੇ ਹੀ ਹਾਂ, ਮੈਂ ਹੀ ਵੇਂਦਾ ਪਿਆ। ਤੂੰ ਦੇਵੇਂ ਆ ਚੰਗਾ ਜਿਹਾ ਬੇਲੀ।
ਇਹ ਲੱਗਦਾ ਗੋਦਾ ਬੈਠੇ, ਇਹਦੇ ਕੋਲ ਕੰਮ ਦਾ ਪਤਾ ਕਰਾਂ। ਸਲਾਮ ਅਲੈਕੁਮ ਚੌਧਰੀ ਸਾਹਿਬ।
ਵਾਲੇਕੁਮ ਸਲਾਮ।
ਚੌਧਰੀ ਸਾਹਿਬ, ਕੋਈ ਕੰਮ ਸ਼ਾਮ ਹੋਵੇ ਕੋਈ?
ਤੂੰ ਹੈ ਕੌਣ?
ਮੈਂ ਅੱਲਾ ਦਾ ਬੰਦਾ ਹਾਂ, ਮੈਂ ਗਰੀਬ ਬੰਦਾ, ਬਸ ਰੁਲਦਾ ਵਦਾ। ਕੰਮ ਕੋਈ ਹੈ ਕਹਿਣਾ, ਤੇ ਕੋ ਪਤਾ ਸਿਆਲਾ ਕਾਲਾ ਹੈ, ਭੁੱਖ ਦਾ ਬਹਰਾਨ ਹੈ। ਚਲੋ ਕੋਈ ਮਾਲ ਸ਼ਾਲ ਦੀ ਹੋਵੇ। ਮਾਸ਼ਾਅੱਲਾ ਤੇਰਾ ਦੇਖ ਮਾਲ ਸ਼ਾਲ ਚੰਗਾ ਭਲਾ ਖੜੇ।
ਜੀ ਜੀ, ਅਲਹਮਦੁਲਿਲਾ ਮਾਲ ਤਾਂ ਮੇਰਾ ਹੈ ਤੇ ਬੰਦੇ ਦੀ ਜਿਵੇਂ ਕੋ ਲੋੜ ਹੈ।
ਹਾਂ,
ਕੰਮ ਸ਼ਮ ਕਰ ਕਿੰਨੇ ਠਾਣੇ ਦਾ ਸਾਰਾ।
ਮੈਂ ਕਿ ਗੋਦਾ ਬਿਆ ਮੈਂ ਕੀ ਕਰਨਾ, ਇਹ ਕੰਮ ਮਜ਼ਦੂਰੀ ਸ਼ਜ਼ਦੂਰੀ।
ਯਾਰ
ਮੈਂ ਤਾਂ ਚਲੋ ਕਹੀਂ ਕੋਲੋਂ ਬੇਲੀ ਕਰਦਾ, ਟੁਕਰ ਮਿਲਸੀ ਪਿਆ ਮੇਰੇ ਕੋ ਬੜਾ।
ਤਨਖਾਹ ਕਿਆ ਹੈ?
ਮੈਂ ਗੋਦਾ ਇਹਦੇ ਦੇਖ ਟੁਕਰ ਦਿਆ ਨਾ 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 ਗੋਦਾ, ਗੋਦਾ ਬਸ ਇਹਦੇ ਦੇਖੋ ਕਸ਼ਾ ਕਾ ਨਹੀਂ, ਬਸ ਮੈਂ ਇੱਥੇ ਹੀ ਸਿਰਫ ਮੈਂ ਤਾਂ ਗੋਦੇ ਦੇ ਕੋਲੋਂ ਬਸ ਪਿਆ ਰਸਾ, ਤੁਹਾਡੇ ਮਾਲ ਦੀ ਕੀਤੀ ਰੱਖਸਾਂ।
ਉਹ ਮਾਲ ਚੋਰੀ ਤਾਂ ਨਹੀਂ ਵੀ ਕਰੇ ਰਾਂਦਾ ਯਾਰ, ਕੋ ਪਿੱਛੋਂ ਮਾ। ਅੱਛਾ
ਹਾਂ, ਜੋ ਕੋਈ ਰਾੜ ਵਈ ਹੋਸੀ ਮੈਂ ਕੀਤੀ ਰੱਖਸਾਂ।
ਚਲੋ, ਮੇਰਾ ਮਾਲ ਹੈ, ਇਹ ਦੇਦਾ ਪਿਆ ਉਸੇ।
ਜੀ
ਇਹ ਇਵੇਂ ਸਮਝੇ ਔਲਾਦ ਹੈ ਆਪਣੀ।
ਮੁਸ਼ਕਿਲ ਗੋਦਾ, ਗੋਦਾ ਮੈਂ ਕਿ ਗੋਦਾ ਉਹ ਕੋਈ ਗੱਲ ਕਹਿ ਨਹੀਂ, ਸਿਰਫ ਤੁਸਾਂ ਇਹੋ ਕੁਝ ਕਰੇ ਸੋ, ਮੇਰੇ ਕੋ ਸਾਰਾ ਕੁਝ ਸਮਝਾ ਰਹੇ ਸੋ, ਇਹ ਮਾਲ ਸਾਰੇ ਰਾੜ ਪੱਟੇ ਛੱਟ ਸਾਰਾ ਕੁਝ ਮੇਰੇ ਕੋ ਦੱਸ ਦਿਓ, ਘਾਹ ਸ਼ਾ ਬਾਕੀ ਮੈਂ ਕੀਤੀ ਰੱਖ।
ਉਹਦੀ ਕਾਰ ਦੀ ਕਦਰ ਕਰਨੀ ਹੈ। ਠੀਕ ਹੈ, ਚਲੋ ਆਵਲ ਮੈਂ ਤੇ ਆਪਣਾ ਮਾਲ ਦਿਖਾ ਲਾਂ।
ਗੋਦਾ ਮੇਰੇ ਕੋ ਮਾਲ ਦਿਖਾ, ਸਮਝ, ਬਾਕੀ ਕੰਮ ਮੇਰੇ।
ਮਾਲ ਦੇਖ, ਮੇਰੇ ਕੋਲ ਟਾਈਮ ਥੋੜਾ ਹੈ, ਮੈਂ ਮੈਨੇ ਸ਼ਹਿਰ।
ਮੈਂ ਕਿ ਮੁਸ਼ਕਿਲ ਕਹਿ ਨਹੀਂ ਗੋਦਾ, ਤੂੰ ਭਾਵੇਂ ਭਲਾ ਮਹੀਨਾ ਨਾ ਲਾ ਇਹੋ ਯੱਕਾ।
ਇਹ ਹਾਂ, ਇਹ ਆਪਣਾ ਮਾਲ ਹੈ। ਇਹ ਆਪਣੇ ਇਹ ਮੈਂ ਬੈਠੀ ਹੋਈ ਉਹ ਗਊ ਹੈ, ਬੱਕਰੀ ਸ਼ਕਰੀ ਇਹ ਆਪਣੀ।
ਠੀਕ ਹੈ,
ਇਹ ਬੋਰ ਲਗਾ ਪਿਆ ਪਾਣੀ ਸ਼ਾਣੀ ਪਿਲਾਵਣ ਕਿਤੇ। ਉਹਦੇ ਬਾਅਦ ਟੋਕੇ ਵਾਲੀ ਮਸ਼ੀਨ ਆਪਣੇ ਘਰ ਖੜੀ ਹੈ, ਪੀਟਰ ਲਗਾ ਹੋਇਆ ਹੈ।
ਮੈਂ ਤੋ ਬਸ ਵਲ ਗੋਦਾ ਮੈਂ ਮੈਂ ਜਾਣਦਾ ਮੇਰਾ ਕੰਮ ਜਾਣ।
ਮੈਂ ਬੰਦੇ ਤੇ ਜ਼ੁਲਮ ਮੈਂ ਕਹਿ ਨਹੀਂ ਕਰਨਾ ਸਮਝ ਆਈਏ।
ਨਾ ਨਾ ਗੋਦਾ, ਤੂੰ ਚੰਗਾ ਹੀ ਮੈਂ ਚੰਗਾ, ਮੈਂ ਕਿ ਸਿਰਫ ਮੇਰੇ ਕੋ ਟੁਕਰ ਚਾਹੀਦਾ, ਬਾਕੀ ਬਿਆ ਕਸ਼ਾ ਨਹੀਂ ਮੰਗਦਾ।
ਠੀਕ ਹੈ, ਉਹ ਟੈਨਸ਼ਨ ਨਾ ਗਿਣ, ਬੰਦੇ ਹਨ ਤੇ ਪਕਾ ਦੇ ਖਵੇ ਸਨ।
ਠੀਕ ਹੈ, ਕੋਈ ਘਾਹ ਸ਼ਾ ਦੱਸ ਚਾ।
ਇਹ
ਚਲੋ ਇਹ ਤਾਂ ਮੇਰੇ ਕੋ ਸਮਝ ਲੱਗ ਗਈ ਹੈ। ਚਲੋ ਘਾਹ ਤੇਰਾ ਕਿੱਥਾ ਹੈ ਭਲਾ, ਮੈਂ ਕੱਪਣ ਜੋ ਵੰਜਾਂ।
ਸਹੀ ਹੈ। ਐਡੋਂ ਆਇਆ ਉਸੇ ਸੜਕ ਟੱਪਿਆ ਉਸੇ ਸੜਕ ਦੇ ਔਰ ਵਾਲਾ ਬਈ ਪਰ ਵਾਲਾ ਹੀ ਜਿਹੜਾ ਗਾ ਪਿਆ ਆਪਣਾ ਬਈ।
ਜੀ ਹਾਂ, ਸਾਰਾ ਆਪਣਾ ਹੈ।
ਹਾਂ, ਹੱਥ ਲੱਗਾ ਪਿਆ, ਹੱਥ ਤੋਂ ਸ਼ੁਰੂ ਕਰਨੇ, ਬੇਪਾਸੋਂ ਨਹੀਂ ਸ਼ੁਰੂ ਥੀ ਮੈਂ।
ਠੀਕ ਹੈ ਗੋਦਾ, ਮੈਂ ਵਾਲਾ ਮੈਂ ਸਮਝ ਸ਼ੁਰੂ ਕਰਦਾ ਪਿਆ।
ਚਲੋ ਠੀਕ ਹੈ, ਤੂੰ ਵਲ ਕੰਮ
ਹਾਂ, ਹੁਣ ਤੁਸੀਂ ਭਾਵੇਂ ਸੀ ਲਾਹੌਰ ਵੰਜੋ, ਮੁਲਤਾਨ ਵੰਜੋ, ਇਸਲਾਮਾਬਾਦ ਵੰਜੋ।
ਨਹੀਂ, ਮੇਰੇ ਕਾ ਆਪਣੇ ਕੰਮ ਸ਼ਾਮ ਇੱਥੇ ਢੇਰ ਮੈਂ ਇੱਥੇ ਹੀ ਦਾ, ਬਾਕੀ ਫੈਮਿਲੀ ਤਾਂ ਉਡੇ ਸਾਰ ਹੁੰਦੀ, ਮੈਂ ਦੋ ਚਾਰ ਦਿਨ ਬਾਅਦ ਆਸਾਂ।
ਹਾਂ, ਮੁਸ਼ਕਿਲ ਹੈ, ਤੁਸੀਂ ਜਿੱਥਾਂ ਵੰਜੋ। ਮੈਂ ਦੇਖ ਮਾਲ ਸ਼ਾਲ ਦੀ ਇੱਕ ਵਾਰੀ ਮਾਹੌਲ ਬਣਾ ਲੈਣਾ ਤੇ ਤਲੇ ਸਫਾਈ ਕਰਨੇ, ਮੈਂ ਮਾਲ ਸ਼ਾਲ ਮੈਂ ਕਿ ਬਈ ਗੱਲ ਕਰਾਂ।
ਠੀਕ ਹੈ, ਇਹ ਮਾਲ ਹੁਣ ਮੈਂ ਇਵੇਂ ਸਮਝ ਤੇਰਾ ਹੈ। ਬਸ ਠੀਕ ਹੈ, ਵਾਲਾ ਇੰਸ਼ਾਅੱਲਾਹ ਮਿਲਦੇ ਹੈਂ।
ਹਾਂ, ਮੁਸ਼ਕਿਲ ਨਹੀਂ ਗੋਦਾ, ਤੂੰ।
ਟਰਾਲੀ ਪੁਰਾਣੀ ਹੈ।
ਇਹ ਟਰਾਲੀ ਇਹ ਕਹੀਂ ਵੇਖ ਰਹੀ ਹੈ, ਆਪਣੀ ਨਵੀਂ ਟਰਾਲੀ ਇੱਥੇ ਖੜੀ।
ਅੱਛਾ
ਹਾਂ, ਇਹ ਤੋਂ ਨਵੀਂ ਟਰਾਲੀ ਖੜੀ ਇਹ ਆਪਣੀ।
ਬਸ ਠੀਕ ਹੈ। ਬੰਦਿਆ ਇਹ ਜਲਦੀ ਸਫਾਈ ਕਰ। ਗੋਦਾ ਹੁਣ ਇਹ ਮੇਰੇ ਜ਼ਿੰਮੇ ਲਈ ਗਏ। ਬਸ ਖੈਰੀ ਮੇਰੀ, ਮੈਂ ਤਾਂ ਸੋਚਿਆ ਨਾ, ਮੈਂ ਤਾਂ ਪਹਿਲੇ ਹੀ ਨਾ ਇਹਦਾ ਸਿਰ ਖਾਵਾਂ। ਚਲੋ ਹਾਲੀ ਮੈਂ ਨਵੀਂ ਨਵੀਂ ਗੱਲ ਹੈ, ਅੱਜ ਦੀ ਦਿਹਾੜੀ ਤੇ ਕੁਝ ਆਧਾ ਨਹੀਂ। ਗੋਦੇ ਕੋ ਮੁਲਤਾਨ ਵੰਜਾੜੇ, ਲਾਹੌਰ ਵੇਂਦੇ, ਮੁਲਤਾਨ ਵੇਂਦੇ, ਜਿੱਡੇ ਵੇਂਦੇ ਵੰਜਾੜੇ। ਮੈਂ ਵੱਲ ਦੇਦਾ ਨਾ ਬਲੀ ਮਾਲ ਹੈ ਕਿਹੜਾ ਚੰਗਾ ਜਿਹੜਾ ਪਹਿਲੇ ਪਹਿਲੇ ਸੌਦਾ ਤੇ ਬਣਾਵਾਂ। ਚਲੋ ਕੁਛ ਬਣ ਪੋਵੇ। ਤੇ ਪੋਛਾ ਕਚਾ ਠੀਕ ਹੈ ਨੂੰ ਮੈਂ ਹੁਣ ਟਰਾਲੀ ਛਿੱਕਿਆ ਮੈਂ ਇਹਨੇ ਸੱਟੇ ਨਾ। ਅੱਜ ਮਾਲ ਦੀ ਸੇਵਾ ਕਰਾਂ ਤੇ ਕੱਲ ਇਹਨੇ ਜੁਮੇਵਾ ਖਾਸਾਂ। ਠੀਕ ਠਾਕ ਮਾਲ ਦੀ ਕਰ, ਕਿਉਂਕਿ ਮਾਲ ਸ਼ੋਦਾ ਭੁੱਖਾ ਖੜੇ ਮੇਰੇ ਦੇ ਆਖੀ ਖੜੇ। ਇਹਨੇ ਕੋ ਘਾਹ ਸੱਟੇ ਸੋ ਤੇ ਭਲਾ ਮੇਵਾ ਖਾਸਾਂ। ਆਖਦੇ ਨਹੀਂ ਸੇਵਾ ਕਰੋ ਤੇ ਭਲਾ ਮੇਵਾ ਖਵੀਂਦੇ। ਬੰਦੇ ਆਜੋ ਹੱਥ ਰੱਖਦਾ ਬਾਹਰਲੇ ਉਹਦੇ ਪਾਸੇ ਨਹੀਂ ਮਹੀਨੇ ਦਾ ਕਿਤੇ ਤਾਂ ਘਾਹ ਕੱਪਿਆ ਪਿਆ, ਇਹ ਘਾਹ ਕੋ ਹੱਥ ਲੱਗਿਆ ਪਿਆ ਗੋਦਾ ਆਖੀ ਲਗੇ। ਚਲੋ ਬੰਦਿਆ ਇਹ ਇਹ ਮੂਲਿਆ ਸ਼ੂਲਿਆ ਰਹੀ ਖੜੇ, ਬਸ ਹਮਾਰ ਤੇ ਦਿਲ ਕਰੇ ਮੈਂ ਬਸ ਪਹਿਲੇ ਹੀ ਪਹਿਲੇ ਮੈਂ ਦਾ ਸਿਰ ਖਾਸਾਂ ਤੇ ਬਾਅਦ ਤੇ ਅੱਗੇ ਕਸ਼ਾ ਬਈ ਖਾਸਾਂ। ਅੱਜ ਤਾਂ ਮੇਰਾ ਹਿੱਕ ਜਾੜੇ ਬਾਏ ਬਾਏ। ਗੋਦਾ ਮੇਰਾ ਡਿਠਾ ਹੀ ਮੈਂ ਤਾਂ ਆਪ ਜ਼ਿਆਦਾ ਸੋਹਣਾ, ਗੋਦਾ ਤਾਂ ਕੁਝ ਹੈ ਹੱਕ ਪੜਦੇ ਮੈਂ ਕੋ ਗੋਦਾ ਹੋਣਾ ਚਾਹੀਦਾ। ਚਲੋ ਗਾ ਕਰ ਅੱਲਾ ਆਜ਼ਾਦ ਤੇ ਲੱਗਿਆ ਮੈਂ। ਕੱਪ ਕੱਪ ਬੰਦਿਆ ਦੇ ਵਿੱਚ ਵੰਜ ਮੇਲੀ ਖੜਾ ਮੈਂ ਵਪਾਰੀ ਦਾ ਨੰਬਰ ਹੁੰਦਾ ਹੱਕ ਬੰਦੇ। ਅੱਜ ਉਹਦਾ ਫੋਨ ਮਾਰਾਂ, ਅੱਜ ਨਾ ਆਵੀਂ ਉਹ ਕਾਕਾ, ਕੱਲ ਆਵੀਂ। ਕੱਲ ਪਹਿਲੇ ਇੱਕ ਸ਼ਾਇਦ ਸਿਰ ਖਾਣਾ, ਬਾਅਦ ਤੇ ਵੰਜ ਕਮਾਸੂ। ਗੋਦੇ ਦੀ ਬਸ ਦੇਖ ਵਾ। ਓਏ ਬੰਦਿਆ ਬੁੱਢੜਾ ਬੰਦਾ ਓਏ ਪੈਸਾ ਆਇਆ ਕहीं ਮੁਸੀਬਤ ਪਹਿਲੇ ਸ਼ੁਰੂ ਥੀ ਕਰ ਪੂਰਾ ਬਚ ਗਏ। ਅੱਛਾ ਇਨ੍ਹੇਂ ਸਾਰੇ ਦਾ ਯੋਗ ਮੈਂ ਚਾਵੇ ਗੰਢੜੀ
ਚੱਲ।
ਬੰਦੇ ਨਹੀਂ ਖਾ ਸਕਦੇ। ਕੌਣ ਵਦਾ ਟੁੱਕੇ ਗੋਦਾ ਤਾਂ ਹੈ ਕਨਾ ਬਈ ਵੀ ਸਟੇ।
भाई मज़ा आया।
ਹੁਣ ਮਾਲ ਤੇ ਜ਼ਿਆਦਾ ਜ਼ਿਆਦਾ ਦਿਲ ਤਾਂ ਕਰੇ ਤੂੰ ਵੀ ਖਾ ਕੇ ਤੇ ਭਲਾ ਕਿਤੇ ਚਾਹੀਦਾ।
ਇਹੋ ਘਾਹ ਵਾਲਾ ਤੁਹਾਨੂੰ ਇੱਕ ਸ਼ਾਮ ਤੇ ਵਲਾ ਕਮਾਵਣੇ। ਮੈਂ ਤਾਂ ਵਪਾਰੀ ਤੋਂ ਫੋਨ ਕਰਾਂ, ਬਣਾ ਆਈ ਸੌਦਾ ਬੰਦੇ ਦਾ। ਹੈਲੋ, ਹਾਂ ਵਪਾਰੀ ਸਾਹਿਬ, ਕਿੱਥੇ ਆਏ ਵੇ? ਮੈਂ ਆ ਪਿਆ, ਉਹ ਗੋਦੇ ਵਾਲੇ ਨਵੇਂ ਭਾਣੇ ਦੇ। ਹਾਂ, ਜਦ ਕਿਤਾ ਦੱਸਿਆ ਮੈਂ ਆ ਪਿਆ ਕੋਈ। ਹਾਂ, ਮੈਂ ਖੜੀ ਗਾਉਂ ਖੜੀ ਹੈ, ਬਸ ਇੱਕ ਚੀਜ਼ ਢੂੰਡੇ ਸਾਂ।
पैसा ही पैसा होगा।
ਚਲੋ ਆ। ਅੱਲਾ ਦਾ ਬੰਦਾ ਜਿਹੜੇ ਵੇਲੇ ਕੱਟਾ ਵੇਚਣ ਪਕੜੀ ਤਾਂ ਪਿਆ, ਬਾਕੀ ਮੋਬਾਈਲ ਚੰਗਾ ਮੇਰੇ ਕੋ ਪੱਚ ਪਏ। ਚਲੋ ਇਤੋਂ ਇਹ ਵੀ ਕਿਤੇ ਤਾਂ ਭਲਾ ਆਈਫੋਨ ਸੀ।
Few moments later.
ਉਹ ਵਪਾਰੀ ਸਾਹਿਬ ਆ ਗਏ, ਚੁੱਕੋ। ਇਹ ਥਾ ਤੱਕ ਨਹੀਂ ਪਤਾ ਗੋਦੇ ਦਾ ਪੰਜ ਵਿਰਾਸ਼ ਦਾ। ਓਹ ਵਪਾਰੀ ਸਾਹਿਬ, ਖੈਰੀਅਤ ਹੈ?
ਉਹ ਭਾਈਜਾਨ
ਠੀਕ ਹੈ ਜੀ, ਖੁਸ਼ ਹੈ। ਇਹ ਮੇਰਾ ਨਵਾਂ ਭਾਣਾ ਲੱਭਦੇ ਤੋਂ ਟੈਨਸ਼ਨ ਤਾਂ ਨਹੀਂ ਥਈ?
ਠੀਕ ਹੈ। ਨਾ ਇਹ ਗੱਲ ਹੀ ਕੋਈ ਨਹੀਂ।
ਹਾਂ,
ਤੂੰ ਕੋ ਮੈਂ ਕਿ ਬੰਦਾ ਚੱਪੇ ਚੱਪੇ ਤਾਂ ਜਾਣਦਾ ਹੈ।
ਅੱਛਾ,
ਮੈਂ ਅੱਜ ਹੁਣ ਬਾਅਦ ਮੈਂ ਆ ਕੇ ਬਸ ਕੋ ਤੇ ਜਾਈ ਹੈ।
ਮੈਂ ਕਿ ਅੱਲਾ ਦਾ ਬੰਦਾ ਇਹਦੇ ਦੇਖ, ਇਹਦੋ ਮੈਂ ਤਾਂ ਇਹ ਗਊ ਪਸੰਦ ਕਰ।
ਅੱਛਾ,
ਹਾਂ,
ਮਾਲ ਵਿਕਾਊ ਸਾਰਾ ਇਹ ਇੱਕ ਹੈ।
ਨਹੀਂ ਗਊ ਘਿਨ, ਮੈਂ ਯੱਕਾ ਹੀ ਕਿਲੇ ਵੇਚਣਾ, ਖੈਰ ਤਾਈ।
ਅੱਛਾ,
शाबाश बेटा, बहुत।
ਹੂੰ,
ਮੈਂ ਕਿਰਾ ਕੇ ਰਕਬਾ ਗਿੰਦਾ ਪਿਆ, ਮੇਰੇ ਆਪਣੇ ਕੰਮ ਦੇ ਜ਼ਰੂਰਤ ਦੀ ਗੱਲ ਹੈ।
ਅੱਛਾ, ਰੋਟੀ ਗੱਲ ਮੇਰੇ ਸਾਈਡ ਦਿਖਾਓ।
ਹਾਂ, ਤੂੰ ਦੇਖ, ਤੂੰ ਵਪਾਰੀ ਹੈ।
ਲੋ ਖੀਰ ਸ਼ੀਰ ਦਿੰਦੀ ਹੈ ਕਹਿ ਨਾ ਕੀ ਨਾ।
ਨਾ ਨਾ ਨਾ, ਇਹ ਇੱਕ ਅੱਠਵਾਂ ਮਹੀਨਾ ਲੈ ਜਾ ਕਲੇ।
ਅੱਛਾ, ਹੂੰ, ਵਾਹ ਬਈ ਵਾਹ।
ਠੀਕ ਹੈ, ਹਾਂ ਤਿਆਰ ਹੈ।
ਤੂੰ ਤੇ ਰੇਟ ਦਿਖਾ, ਮੈਂ ਆਪਣਾ ਰੇਟ ਦਿਖਾਣਾ।
ਤੂੰ ਜਿੱਤੀ ਦਸੇ ਸੇ ਮੈਂ ਬਾਤ ਤੇ ਗੱਲ ਕਰੇ ਸਾਂ। ਤੂੰ ਵਪਾਰੀ ਨੇ, ਮੈਂ ਤਾਂ ਤੂੰ ਚਾਹੇ ਮੈਂ ਤਾਂ ਆਪਣਾ ਇਹ ਸ਼ਾਇਦ ਮੈਂ ਲੱਖ ਰੁਪਇਆ ਮੰਗਦਾ।
ਅਗਰ ਸ਼ਾਇਦ ਤਲੀਏ
ਹਾਂ, ਦੱਸ, ਤੂੰ ਗੱਲ ਕਰ।
ਪੰਜਾਹ ਦੇ ਸੇ
ਨਾ ਨਾ, ਪੰਜਾਹ ਦਾ ਘੱਟ ਨਹੀਂ ਆਉਂਦਾ। ਚਲੋ ਲੱਖ ਕੰਨ ਤਾਂ ਪੂਰਾ ਕਰ।
ਯਾਰ, ਦੇਖ ਗਾਉਂ ਤੇਰੀ ਸੁੱਕੀ ਦੇ ਮਾਸ਼ਾਅੱਲਾ, ਅੱਠਵਾਂ ਮਹੀਨਾ ਤਾਂ ਹੈ ਸੀ।
ਵੈਸੇ ਹੀ ਅੱਠਵਾਂ ਮਹੀਨਾ ਹੈ, ਸੁੱਕੀ ਕਹਿਣੀ ਪਈ, ਦੇਖ ਤੁਸੀਂ ਕਿਵੇਂ ਰਾਤ ਵੱਲੀ ਖੜੀ ਹੈ।
ਰਾਤ ਗਾਉਂ ਤਾਂ ਚੰਗੀ ਹੈ, ਲੇਕਿਨ ਯਾਰ ਅੱਜ ਕੱਲ ਗਾਉਂ ਮਜ਼ਦੂਰ ਹੈ।
ਇਹ ਲੈ ਕਾਕਾ ਮੇਰਾ, ਚਲੋ ਮੁਸ਼ਕਿਲ ਕਹਿਣੀ, ਤੂੰ ਪੰਜ ਹਜ਼ਾਰ ਘੱਟ ਦੇਵੀਂ ਲੱਖ ਨੂੰ, ਇੱਕ ਘਿਨ।
ਚੋਰੀ ਤਾਂ ਨਹੀਂ ਦੇਖੀ।
ਵੇ ਕਾਕਾ, ਕਿਉਂ ਚੋਰੀ ਦਾ?
ਮੇਰੇ ਕੋ ਸਾਰੇ ਪਕੜੇ ਉਹ।
ਮੇਰਾ ਆਪਣਾ ਹੈ।
ਅੱਛਾ
ਹਾਂ, ਇਹ ਦੇਵੇਦਾਰੀ ਹੈ ਤੇ ਕੋਈ ਮੈਂ ਨਹੀਂ ਕਰਦੀ ਪਈ, ਇਹ ਸਾਰੀ ਆਪਣੀ ਹੈ।
ਅੱਛਾ,
ਹਾਂ, ਤੂੰ ਇਹ ਘਿਨ ਸੁਚੇ ਰੱਖਣੀ ਕਿਆ ਹੈ? ਪਹਿਲੇ ਵਾਰ ਤੇ ਨਹੀਂ ਵਪਾਰ ਕਰਨਾ ਬਤਾ।
ਮੈਂ ਯਾਰ ਮੇਰਾ ਕੰਮ ਹੈ ਤੇਰੀ ਗਾਉਂ ਦਾ ਇਹ ਰੇਟ ਕਰਨ।
ਗਿਣ ਗਿਣ ਵਪਾਰੀ ਸਾਹਿਬ, ਮੈਂ ਦੇਂਦਾ, ਮੈਂ ਕੁਝ ਗਲਤੀ ਹੈ।
ਅੱਛਾ ਯਾਰ, ਨੱਬੇ ਖਨ ਇਹਦਾ ਥੱਪੀ ਹੈ ਦਾ ਦਾ ਠੀਕ ਹੈ।
ਓਏ ਚਲੋ ਮੁਸ਼ਕਿਲ ਕਹਿਣੀ, ਇਹਦੇ ਦੇਖ, ਇਹ ਚੈੱਕ, ਤੂੰ ਇਹ ਚੈੱਕ ਬਈ, ਗੱਲ ਕਹਿਣੀ ਮੁਸ਼ਕਿਲ ਨਹੀਂ, ਮੇਰੇ ਕੋ ਪੈਸੇ ਦੀ ਜ਼ਰੂਰਤ ਹੈ ਬਸ।
ਫਜਰ ਮੈਂ ਮੰਡੀ ਦਾ ਚੈੱਕ ਕਰ, ਮੈਂ ਬਲਦਾ ਪੈਸਾ ਤੇਰੇ। ਠੀਕ ਹੈ, ਠੀਕ,
ਇਹ ਵਾਲਾ ਫਜਰ ਨਾ ਬਈ, ਫਜਰ ਨਾ ਥੀ ਬੇ।
ਇਨਸ਼ਾਅੱਲਾ ਨਾ ਥੀ, ਤੂੰ ਟੈਨਸ਼ਨ ਨਾ ਕਰ।
ਹਾਂ ਹਾਂ,
ਆ ਮੈਂ ਜੋ।
ਹੁਣ ਇੱਕ ਚੀਜ਼ ਵੇਚੀ ਖਾਣਾ ਚੌੜਾ ਪਿਆ ਖਾਣਾ ਨੱਬੇ ਹਜ਼ਾਰ, ਜੇ ਕੱਲ ਕੋਈ ਵਿੱਚ ਹੁੰਦਾ ਤਾਂ ਦੋ ਲੱਖ ਰੁਪਏ ਦਾ ਪੱਕਾ ਹੈ।
ਮੈਂ ਜੀ ਹਾਲੇ ਜਾਲੇ ਦਾ ਮੀਰ ਮੈਂ ਤਾਂ ਗੋਦਾ ਜੋ ਬੱਲੇ ਤਾਂ ਬਈ ਗੱਲ ਕਹਿਣੀ ਹੁਣ।
Three weeks later.
ਵੇ ਖਰਚੇ ਕੋਲੋਂ ਤੰਗ ਥਿਆ ਪਿਆ ਮੈਂ ਤਾਂ ਵਲਾ ਵਪਾਰੀ ਨੂੰ ਫੋਨ ਮਾਰ ਅੱਜ ਵਪਾਰੀ ਜਵਾਨ ਚੰਗਾ ਹੋਵੇ ਜਿਵੇਂ ਮੰਗੇ ਨਹੀਂ ਦਿੱਤੇ ਚਾ ਗੋਦੇ ਵਾਲੀ ਕਾਰ ਤਾਂ ਬਾਹਾਂ ਪੈਸਾ ਤੂੰ ਇਹ ਮੁੱਕ ਆਏ ਗੋਦਾ ਹੀ ਮੈਂ ਪਿਆ ਸ਼ਕਲ ਗੋਦੇ ਵਾਲੀ ਹਾਸੀ ਕਹਿ ਨਾ ਬਸ ਚੌੜਾ ਥਿਆ ਪਿਆ।
ਖਤਮ, ਬਾਏ ਬਾਏ, ਟਾਟਾ।
ਹਾਂ ਵਪਾਰੀ ਸਾਹਿਬ ਸਲਾਮ ਅਲੈਕੁਮ। ਭਲਾ ਮੈਂ ਅੱਲਾ ਦਾ ਬੰਦਾ ਮੈਂ ਵੀ ਕਹੂਏ ਜੇ ਹੈ ਐਮਰਜੈਂਸੀ ਬਸ ਠੀਕ ਹੈ ਆਵਣ ਦੀ ਕਰ ਆਵਣ ਦੀ ਮੈਂ ਬੈਠਾ ਚਲੋ ਐ ਜੇ ਮੈਂ ਕਿ ਵਪਾਰੀ ਮਨ ਬਈ ਗਾਲ ਕਹਿਣੀ ਗੋਦਾ ਵਪਾਰੀ ਆਂਦਾ ਪਈ। ਉਹ ਵਪਾਰੀ ਸਾਹਿਬ ਆ ਗਏ।
अस्सलाम वालेकुम भाईजान।
ਸਲਾਮ ਅਲੈਕੁਮ।
ਵਾਲੇਕੁਮ ਸਲਾਮ।
ਕਾਕਾ ਮਿਲਾ ਅੱਜ ਤਾਂ ਲੇਟ ਕਰ ਦਿੱਤੇ ਵਾਲਾ ਦਾ ਬੰਦਾ
ਉਹ ਯਾਰ ਰਸਤੇ ਜ਼ਰਾ ਮੋਟਰਸਾਈਕਲ ਖਰਾਬ ਥੀ ਗਿਆ ਅੱਜ।
ਦੇਖ ਗਿਆ ਮੈਂ ਸਮਝ ਆਈ ਦੇ ਪੈਸੇ ਦੇ ਦੇ ਚੈੱਕ ਮੇਰੇ ਕੋਲ ਟਾਈਮ ਕਾ ਨਹੀਂ ਮੈਂ ਮੰਨਣੇ ਇੱਕ ਜਾ ਦੇ।
ਮੈਂ ਤੇ ਮਾਸ਼ਾਅੱਲਾ ਚੰਗੀ ਹੈ, ਤੂੰ ਰਹਿ ਦਫਾ ਤੂੰ ਰਹਿ ਦਫਾ
ਹਾਂ ਇਹ ਮੈਂ ਕੋਈ ਇੱਕ ਲੱਖ ਵੀਹ ਦੇ ਸਮਝ ਆਈ ਬਈ ਗਾ ਕਹੇਂਗੀ।
ਇੱਕ ਲੱਖ ਵੀਹ ਯਾਰ ਮੈਂ ਤਾਂ ਇੱਕ ਮੈਂ ਨਾ ਪੈਸਾ ਕਰ ਲੱਖ ਯਾਰ ਤੇਰੀ ਅੱਗੇ ਪਿਛਲੀ ਕਿਉਂ ਘਰ ਕੇ ਮੈਂ ਉਹ ਘਾਟੇ ਦੇ ਮੇਰਾ ਪੁਰਾਣਾ ਸੰਗਤੀ ਤੂੰ ਹਕੀਕਤ ਹੈ
ਹਾਂ ਮੈਂ ਰਸਾ ਖੋਲ ਦੇਵਾਂ ਓਏ ਨਾ ਕਰ ਯਾਰ ਘਾਟਾ ਮੈਂ ਮੁਸ਼ਕਿਲ ਨਹੀਂ ਚੈੱਕ ਕਾ ਕਹੀਂ ਮੇਰਾ।
ਯਾਰ। ਲੱਖ ਇੱਕ ਠੱਪੀ ਹੈ, ਪੰਦਰਾਂ ਹਜ਼ਾਰ ਠੱਪੀ, ਠੀਕ ਹੈ।
ਹਾਂ ਹਾਂ ਇਹ ਤੂੰ ਕਰ ਤੇ ਬੱਜੀ ਖੜਾ ਮੈਂ ਕੰਮ ਕਰ ਕਰ ਬੇਹੋਸ਼ ਹਾਂ ਗੋਦਾ ਮੈਂ ਕਹੀਂ ਬੰਦਿਆ ਤਾਂ ਥੱਲੇ ਨਾਲ ਅੱਜ ਤਾਂ ਸੁਣ ਅੱਜ ਸਾਰੀ ਜਿਹੜੀ ਨਿੰਦਰ ਕਰ ਓਏ ਹੋਏ ਹੋਏ ਥੱਕਾ ਪਿਆ।
हाँ सही, ये असा खड़ाई गए हैं बेली ठीक तो माल मेरी ना गाँव है ना मैं। ओए ओए काका, क्या ते को मैं खड़ा ते ओए ते को सामान किते जा भी लाई गया हम।
ਗੋਦਾ ਹੀ ਓਏ ਗੋਦਾ ਮੈਂ ਹੁਣ ਕੋਈ ਮਾਲ ਸ਼ਾਲ ਹੁਣ ਗੋਦਾ
इडे इडे एक मिनट मेरी गाल सुन। ये केड़े ਨਾ ਵੇ ਮੇਰੀ ਨਾ ਮੈਂ ਹੈ ਨਾ ਮੇਰੀ ਜੜੀ ਨਸਲ ਵਾਲੀ ਗਾਉਂ ਖੜੀ ਕਸ਼ਾ ਕਹਿਣੀ
ਗੋਦਾ ਗੋਦਾ ਤੇਰਾ ਗੋਦਾ ਤੂੰ ਨੰਬਰ ਤਾਂ ਦਿੱਤੀ ਕਹਿਣੇ ਗਿਆ ਇੱਥਾਂ ਰਾਤ ਦੀ ਆਂਦੀ ਬਲਾ ਨਹੀਂ ਮੈਂ ਅੱਲਾ ਦਾ ਬੰਦਾ ਮੈਂ ਦੀ ਮੈਂ ਜਾਗ ਗਈ ਹੈ ਭਈ ਗਾਉਂ ਦੀ ਗਾਉਂ ਮੈਂ ਤਾਂ ਸਾਰੀ ਰਾਤ ਸੁਣਦਾ ਕਹਿੰਦੀ ਹੁਣ ਸੁੱਤਾ।
ਕਿੰਜੀ ਬਲਾ ਅੱਜ ਬਲਾ ਆਵੇ ਨਾ ਤੇ ਮੈਂ ਕੋ ਦੱਸਣਾ, ਠੀਕ ਹੈ
ਨਾ ਨਾ ਗੋਦਾ ਤੂੰ ਮੰਮੀ ਡੈਡੀ ਬਾਲ ਨਹੀਂ ਇਹ ਬਲਾ ਜਿਹੜੇ ਵੇਲੇ ਆਂਦੀ ਹੈ ਨਾ ਤੂੰ ਮੈਂ
ਨਾ? ਮੈਂ ਵੱਡਿਆਂ ਵੱਡਿਆਂ ਬਲਾਈ ਮਾਰੀ ਵਦੇ ਹੈਂ।
ਮੇਰੀ ਗੱਲ ਸੁਣ ਤੂੰ ਇਵੇਂ ਨਾ ਜੋ ਕਰ ਮੈਂ ਆਪ ਪਾਰਾ ਕਰੇ ਸਾਂ। ਮੈਂ ਤੇ ਕੋ ਪਹਿਲੀ ਜਿਹੜੀ ਆਖੇ ਤੇਰਾ ਮਾਲ ਨਹੀਂ ਇਹ ਮੇਰਾ ਮਾਲ ਹੈ।
ਚਲੋ ਤੂੰ ਮੈਂ ਕੋ ਦੱਸ ਦੇਣੀ ਇੱਕ ਵਾਰੀ।
ਹਾਂ ਮੁਸ਼ਕਿਲ ਕਹਿ ਨਹੀਂ ਗੋਦਾ ਗਿਆ ਬਲਾ ਤੇ ਆਸੀ ਤੇ ਉਹ ਬਲਾ ਅਸਾਂ ਆਪ ਹੈ।
ਹੁਣ ਚੌੜਾ ਥੀ ਕਸਮ ਗੋਦਾ ਗਿਆ। ਮੈਂ ਅੱਜ ਵਪਾਰੀ ਦਾ ਫੋਨ ਮਾਰਾਂ, ਗੋਦਾ ਆਇਆ ਵਦੇ ਟਾਈਮ ਨਾਲ ਇੱਕ ਦੀ ਸ਼ਾਇਦ ਟੋਰ ਚੁਣਾ ਆਖਾਂ ਰਾਤ ਗਈ ਹੈ ਪਈ। ਵਪਾਰੀ ਸਾਹਿਬ ਕਿੱਥੇ ਹੈ ਵੇ? ਆਓ ਵੱਲ ਹੈ ਤੇ ਆਵਾਜ਼ ਥੋੜਾ ਜਿਹਾ ਜਲਦੀ। ਹਾਂ ਠੀਕ ਹੈ, ਆਓ। ਵਪਾਰੀਆਂ ਦੇ ਅੱਜ ਦੇਣਾ ਗੋਦਾ ਹਾਲੀ ਤੇ ਆਇਆ ਕਹੀਂ ਨਹੀਂ। ਗੋਦੇ ਦੇ ਆਵਣ ਤੋਂ ਪਹਿਲੇ ਟੋਰ ਚੁਣਾ।
अस्सलाम वालेकुम साईं।
ਵੈਸੀ ਵਾਲੇਕੁਮ ਸਲਾਮ।
खैर है तेरा बख्ती से परेशान है क्या?
ਨਾ ਨਾ, ਪਰੇਸ਼ਾਨ ਕਹਿ, ਬਸ ਥੋੜਾ ਜਿਹਾ ਮਜਬੂਰੀ ਹੈ।
अच्छा
ਠੀਕ ਹੈ, ਮੈਂ ਅੱਜ ਇਹ ਕਟਾ ਵਿੱਚ ਨਾ
कोई
ਇਹਦਾ ਗੋਦਾ ਮੇਰੇ ਕੋ ਪੈਸੇ ਦੇ ਚਾਹੀ ਕੋ ਚੈੱਕ ਹੁਣ ਟਾਈਮ ਕਹੀਂ ਨਹੀਂ।
इंदा रेट बीह हज़ार
ਉਹ ਤਰੀ ਦੇਣੀ ਇਹ ਚੈੱਕ।
पंजवी दी ठप्पी ठीक है पंद्रह ही बकाया तेरा मैं दा दूंगा।
ਠੀਕ ਹੈ,
हाँ
ਮੁਸ਼ਕਿਲ ਕਹੀਂ ਇਹ ਚੈੱਕ ਚੈੱਕ।
टेंशन ना कर इंशाअल्लाह तेरे पैसे वास्ते कुछ।
ਹਾਂ ਮੰਨ
ਅੱਛਾ, ਤਾਂ ਇਹ ਬਲਾ ਆਂਦੀ ਖੜੀ ਹੈ। ਅੱਜ ਮੈਂ ਇਹਨੇ ਦਾ ਬੰਦੋਬਸਤ ਕਰੇ ਨਾ ਹੀ ਬਲਾ ਦਾ।
ਕੋਈ ਕਹੀਂ ਬਣਾਏ ਓਏ ਕਿਹੜਾ ਮਾਲ ਵੇ?
ਓ ਮਾਲੇ, ਓ ਮੈਂ ਸੁਣਿਆ ਥਾ ਮਾਲ ਖੰਡੀ ਖੜੀ ਹੈ ਬਲਾ।
ਓਏ ਮੈਂ ਮਾਲ ਸਾਲ ਸਾਰਾ ਵੇਚ ਛੋੜੇ।
ਓਏ ਕਿਉਂ ਮੈਂ ਛੜੇ ਮੈਂ ਖਾਣ ਲਈ।
ਓਏ ਬਸ ਮੇਰੇ ਕੋਲ ਪੈਸੇ ਨੇ, ਪੈਸੇ।
ਪੈਸੇ ਹੈ ਨਾ?
ਹਾਂ।
ਮੈਂ ਐਸੇ ਦੇ ਗਿਨਾ ਕਿਵੇਂ ਤੇਰੇ ਕੋਲ ਪੈਸੇ ਦੀ ਚੋਰ ਮਾਲ ਸਾਰਾ ਵੇਚ ਛੋੜੀ।
ਓਏ ਓਏ ਸੇਠ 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 ਤੂੰ ਆਵੇਂ।
ਮੈਂ ਗਰੀਬ ਮੈਂ ਸਾਰਾ ਕੁਝ ਡਿੱਠੇ ਤੇਰਾ।
ਸੇਠ ਮੈਂ ਪੈਸੇ ਦੇ, ਬਸ ਬਸ ਬਸ। ਅਗਰ ਵੀਵਰ ਸਾਡੀ ਅਗਰ ਤੁਹਾਨੂੰ ਵੀਡੀਓ ਪਸੰਦ ਆਂਦੀ ਹੋਵੇ ਤੇ ਸਾਡੇ ਚੈਨਲ को ਸਬਸਕ੍ਰਾਈਬ ਕੀਤਾ ਕਰੋ ਤੇ ਸਪੋਰਟ ਵੀ ਕੀਤੀ ਕਰੋ ਤੇ ਬਾਰ-ਬਾਰ ਤੁਹਾਨੂੰ ਇਹ ਵੀ ਦੱਸਿਆ ਕਰੋ ਕਿਸ ਤਰ੍ਹਾਂ ਦਾ ਤੁਹਾਨੂੰ ਵੀਡੀਓ ਸਾਕੋ ਪਸੰਦ ਹਨ। ਠੀਕ ਹੈ ਨਾ?
ਅਸਾਂ ਤੁਹਾਡੇ ਕਿਤੇ ਹਰ ਤਰ੍ਹਾਂ ਦੀ ਫੰਨੀ comedy ਜਿੰਜੀ ਆਖਸੋ ਅਸਾਂ ਵੀਡੀਓ ਬਣੇਸੂੰ, ਸਭ ਸਪੋਰਟ ਲਾਜ਼ਮੀ ਕਰਾਏ। ਤੇ ਇਹ ਸਾਡੇ ਵਪਾਰੀ ਬਣਦੇ ਪਏ, ਮੇਰੇ ਕੋ ਨਹੀਂ ਲੱਗਦਾ ਬਣ ਪਵੇ ਭਲਾ, ਲੇਕਿਨ ਚੰਗੀ ਲੱਗੇ ਤਾਂ ਲਾਈਕ ਲਾਜ਼ਮੀ ਕਰਾਏ, ਸ਼ੇਅਰ ਲਾਜ਼ਮੀ ਕਰਾਏ।
ਅਗਰ ਸਾਡੇ ਵੀਡੀਓ ਤੁਹਾਨੂੰ ਪਸੰਦ ਆਵੇ ਨਾ, ਲਾਜ਼ਮ ਸ਼ੇਅਰ ਵੀ ਕੀਤੀ ਕਰੋ ਤੇ ਲਾਈਕ ਵੀ ਕੀਤਾ ਕਰੋ।